ਨੇ ਭਾਜੀ, ਚੈੱਕ ਕਰੋ। ਚਲੋ, ਸ਼ੇਅਰ ਕੀ ਸੀਗਾ? ਓਕੇ। ਕਹਿੰਦਾ ਕਿ ਨਵੇਂ ਸ਼ਹਿਰ ਦਾ ਸ਼ਾਇਦ ਹੀ ਕੋਈ ਅਜਿਹਾ ਮਹੱਲਾ ਹੋਵੇ, ਗਲੀ ਹੋਵੇ, ਜਿੱਥੇ ਹੋਵੇ ਨਾ ਸੀਵਰੇਜ ਦਾ ਕਲੇਸ਼। ਦੋਸਤੋ, ਇਹ ਨਵਾਂ ਸ਼ਹਿਰ ਥੋੜੇ ਆ, ਇਹ ਨਵਾਂ ਸ਼ਹਿਰ ਥੋੜੇ ਆ, ਇਹ ਹੈ ਝੀਲਾਂ ਦਾ ਦੇਸ਼ ਦੋਸਤੋ, ਇਹ ਹੈ ਝੀਲਾਂ ਦਾ ਦੇਸ਼ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਤਨਵੀਰ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਧਾ ਘੰਟਾ ਪਹਿਲਾਂ ਲਾਈਵ ਸ਼ੁਰੂ ਕੀਤਾ ਸੀ, ਤਕਰੀਬਨ ਅੱਧਾ ਘੰਟਾ ਚਲਾਇਆ ਔਰ ਇੱਕ ਵਾਰ ਫਿਰ ਤੋਂ ਅਸੀਂ ਵੱਖੋ ਵੱਖ ਝੀਲਾਂ ਦਿਖਾਉਣ ਲਈ ਤੁਹਾਡੇ ਮੂਹਰੇ ਫਿਰ ਤੋਂ ਉਪਸਥਿਤ ਹੈ। ਮੇਰੇ ਨਾਲ ਨੇ ਪ੍ਰਭ ਜੋ ਗੱਡੀ ਤੇ ਨੇ, ਵਿਜੇ ਕੈਮਰੇ ਤੇ, ਔਰ ਰਕੇਸ਼ ਸਾਹਿਬ ਵੀ ਸਾਨੂੰ ਜੁਆਇਨ ਕਰ ਗਏ। ਬੀਬੀਆਂ ਨੂੰ ਉਤਾਰਤਾ, ਰਕੇਸ਼ ਸਾਹਿਬ ਵੀ ਨੂੰ ਬਿਠਾ ਲਿਆ, ਕਿਉਂਕਿ ਤਿੰਨ ਬੀਬੀਆਂ ਜਿੰਨੀ ਜਗ੍ਹਾ ਇਕੱਲੇ ਹੀ ਘਿਰਦਾ। ਠੀਕ ਹੈ ਜੀ, ਝੀਲਾਂ ਦਾ ਇਹ ਦੇਸ਼ ਹੈ। ਅਸਲ 'ਚ ਜੇ ਮੈਂ ਥੋੜਾ ਮਾਯੂਸ ਹੋ ਕੇ ਕਹਾਂ ਨਾ ਰਕੇਸ਼, ਪ੍ਰਭ, ਇਹ ਇਕੱਲਾ ਸੀਵਰੇਜ ਦਾ ਪਾਣੀ ਨਹੀਂ ਆ, ਇਹ ਇਕੱਲਾ ਮੀਂਹ ਦਾ ਪਾਣੀ ਨਹੀਂ, ਇਹ ਲੋਕਾਂ ਦੇ ਅਥਰੂ ਆ।
ਜੀ,
ਸਮਝੀਏ ਜੀ, ਕਾਰੋਬਾਰ ਨੂੰ ਬਹੁਤ ਨੁਕਸਾਨ ਹੁੰਦਾ ਔਰ ਜੇ ਇਸੇ ਤਰੀਕੇ ਘੰਟਾ ਕੁ ਵੀ ਪੈਂਦਾ ਰਿਹਾ ਤਾਂ ਲੋਕਾਂ ਦਾ ਹੋਰ ਨੁਕਸਾਨ ਹੋਣਾ, ਦੁਕਾਨਦਾਰਾਂ ਦਾ ਖਾਸ ਕਰਕੇ, ਕਿਉਂਕਿ ਸਾਡੇ ਕੋਈ ਇੰਡਸਟਰੀ ਤਾਂ ਹੈ ਨਹੀਂ, ਦੁਕਾਨਦਾਰਾਂ ਦਾ ਹੀ ਕਾਰੋਬਾਰ ਹੈ ਨਾ, ਮਤਲਬ ਸ਼ਾਪਸ ਦਾ ਹੀ ਕਾਰੋਬਾਰ ਹੈ।
ਬਿਲਕੁਲ ਜੀ,
ਤੇ ਇਹਨਾਂ ਦੀ ਜਦੋਂ ਇੱਕ ਦੋ ਦਿਹਾੜੀਆਂ ਟੁੱਟਦੀਆਂ, ਮਹੀਨਾ ਮਹੀਨਾ ਪਿੱਛੇ ਚਲੇ ਜਾਂਦੇ ਆ।
ਬਿਲਕੁਲ ਬਿਲਕੁਲ ਜੀ,
ਔਰ ਇਸੇ ਤਰੀਕੇ ਜੇ ਰੇਲਵੇ ਰੋਡ ਦੀ ਗੱਲ ਕਰੀਏ, ਉਹ ਸਾਲਾਂ ਬੱਧੀ ਪਿੱਛੇ ਚਲੇ ਗਏ। ਉਸ ਤੋਂ ਵੀ ਅਗਲੀ ਗੱਲ ਮੈਨੂੰ ਇਹ ਪਤਾ ਲੱਗੀ, ਕਹਿੰਦੇ ਕਿ ਰੇਲਵੇ ਰੋਡ 'ਚ ਲੋਕਾਂ ਦਾ ਕਸੂਰ ਹੈ, ਨਹੀਂ ਬਣਿਆ। ਉਹ ਵੀ ਗੱਲ ਡਿਟੇਲ 'ਚ ਕਰਾਂਗੇ, ਪਰ ਆਪਾਂ ਝੀਲ ਦਿਖਾਈਏ। ਚਲੋ ਜੀ, ਆਹ ਦੇਖੋ ਕਿੱਡੇ ਕਿੱਡੇ ਟੋਏ ਆ। ਇਦਾਂ ਹੀ ਭੈਣਾਂ ਹੋਰ ਵੀ ਪਹਿਲਾਂ ਦੋ ਤਿੰਨ ਆਈਆਂ, ਖੱਜਲ ਹੋਈਆਂ। ਤੇ ਅਸੀਂ ਇਸ ਸਮੇਂ ਜੱਟਾਂ ਮਹੱਲੇ ਆ, ਸਾਡਾ ਬਹੁਤ ਖਾਸ ਮਹੱਲਾ ਇਹ। ਇੱਥੇ ਬਹੁਤ ਯਾਰ ਦੋਸਤ ਨੇ ਸਾਡੇ ਜੋ ਹੁਣ ਇਸ ਸਮੇਂ ਪਰਦੇਸਾਂ 'ਚ ਨੇ, ਬਿੱਲੂ, ਮੰਨਾ ਹੈ, ਜਿੰਦਰ, ਚਲੋ ਤਾਂ ਇੱਥੇ ਹੀ ਹੈ, ਬਰਨੀ। ਕਦੇ ਸਾਡੇ ਕੋਲੋਂ ਮੁਖਤਿਆਰੀ ਹੁੰਦੀ ਸੀ ਮੋਟਰ ਵਾਲੀ ਚਾਬੀ। ਚਲੋ ਇੱਧਰ ਇੱਧਰ। ਸੋ ਇਹ ਜੱਟਾਂ ਮਹੱਲੇ ਆ ਜੀ, ਔਰ ਇੱਥੇ ਪਾਣੀ ਘੱਟ ਹੈ, ਪਰ ਅੱਗੇ ਜੋ ਤੁਹਾਨੂੰ ਦਿਖਾਣਾ ਨਜ਼ਾਰਾ ਸਾਬੀ ਦੇਖ ਕੇ ਆਇਆ, ਤੁਸੀਂ ਹੈਰਾਨ ਹੋ ਜਾਓਗੇ। ਲੰਘ ਲੈਂਦੇ ਬਾਈ ਉਹਨੂੰ, ਚੱਲ ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ ਹੀ। ਤੇ ਇਹ ਅਸੀਂ ਤੁਹਾਨੂੰ ਇਸ ਸਮੇਂ ਜੱਟਾਂ ਮਹੱਲੇ ਤੇ ਲੈ ਕੇ ਜਾ ਰਹੇ ਹਾਂ। ਆਹ ਦੇ ਬੱਚੇ ਸ਼ੁਗਲ ਮੇਲਾ ਕਰਨ ਦੇ। ਪ੍ਰਭ ਵਾਈਪਰ ਚੱਲਦਾ ਹੀ ਪਿਆ। ਆਹ ਦੇਖੋ, ਆਹ ਬਚਪਨ ਸਭ ਹੀ ਲੱਭਣਾ, ਕੀ ਪਤਾ ਸੀ ਕੌਣ ਸਿਆਸਤਦਾਨ ਆ, ਹੈ ਕਿੱਥੋਂ ਘਰ, ਮਤਲਬ ਮਾਪਿਓ ਖਰਚਾ ਪੂਰਾ ਰਾਸ਼ਨ ਪਾ ਰਹੇ ਆ, ਸਾਡੀ ਫੀਸਾਂ ਦੇ ਰਹੇ ਆ, ਕੋਈ ਸੀਗੀ ਚਿੰਤਾ?
ਬਿਲਕੁਲ ਜੀ।
ਪਰ ਪ੍ਰਤਿਭਾ ਨੂੰ ਸਹੀ ਮੌਕੇ ਨਹੀਂ ਮਿਲਦੇ। ਜਿੱਦਾਂ ਮੈਂ ਆਪਣੀ ਗੱਲ, ਉਹ ਤੁਹਾਨੂੰ ਪਤਾ ITI ਜਿਹੜੀ ਵੀਡੀਓ ਕੀਤੀ ITI ਵਾਲੀ, ਉਹ 'ਚ ਵੀ ਜ਼ਿਕਰ ਕੀਤਾ ਕਿ ਸਾਡੀ ਪ੍ਰਤਿਭਾ ਨੂੰ ਮੌਕਾ ਹੀ ਨਹੀਂ ਮਿਲਿਆ, ਤਾਂ ਅਸੀਂ ਮੌਕਾ ਆਪ ਕ੍ਰੀਏਟ ਕੀਤਾ। ਆਹ ਤਸਵੀਰਾਂ ਨੇ ਜੀ, ਔਰ ਰਕੇਸ਼ ਸਾਹਿਬ ਵੀ ਕਹਿੰਦੇ ਇਸ ਵੀਡੀਓ 'ਚ ਆਪਾਂ ਸਿਆਸਤਦਾਨਾਂ ਨੂੰ ਬਹੁਤਾ ਕੁਝ ਨਹੀਂ ਕਹਿਣਾ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਕਹਿੰਦਾ ਉਹਨੇ ਵੀ ਪਵਾਇਆ, ਉਹਨੇ ਕਿਹੜਾ ਬੱਦਲ ਤੇ ਜਾ ਕੇ ਟੀਕਾ ਲਾਇਆ ਕਿ ਪੈ ਜਾ। ਆਹ ਦੇਖੋ ਬਜ਼ੁਰਗ, ਉਹ ਰੋਕ ਲਾ, ਰੋਕ ਲਾ ਗੁਰੂ, ਰੋਕ ਲਾ, ਉਹਨੇ ਨਹੀਂ ਰੋਕਣਾ ਛੋਟੇ ਹੱਥੀ ਵਾਲਾ। ਕੱਲ ਵੀਡੀਓ ਪਾਈ ਉਹਨਾਂ ਦੀ ਅਸੀਂ, ਕਹਿੰਦਾ ਸਾਡਾ ਹਾਥੀ ਸੋਨੇ ਦਾ ਆ, ਕਹਿੰਦਾ ਅਸੀਂ ਕਿਹੜਾ ਅੰਬਾਨੀਆਂ ਅਡਾਨੀਆਂ ਦੇ ਦੋਸਤ ਆ, ਹੈ ਰਿਸ਼ਤੇਦਾਰ, ਰਿਸ਼ਤੇਦਾਰ, ਸੌਰੀ। ਦੇਖੋ ਜੱਜ ਸਾਹਿਬ ਹੈ ਆ, ਮੈਨੂੰ ਲੱਗਿਆ ਚਾਵਲਾ ਸਾਹਿਬ ਆ, ਮੈਂ ਕਿਹਾ ਫਿਰ ਅੰਡਰਟੇਕਰ ਵਾਲਾ ਮੋਟਰਸਾਈਕਲ ਕਿੱਥੇ ਗਿਆ ਨਾ, ਉਹ ਵੀ ਇੱਦਾਂ ਬੰਨ ਕੇ ਰੱਖਦੇ ਆ ਨਾ। ਅੱਛਾ ਆਹ ਦੇਖੋ ਜੀ, ਇੱਕ ਮੈਂ ਬੇਨਤੀ ਕਰਨਾ ਚਾਹੂੰਗਾ ਤੁਹਾਨੂੰ, ITI ਵਾਲੀ ਵੀਡੀਓ ਜ਼ਰੂਰ ਦੇਖਿਓ, ਨੌਜਵਾਨਾਂ ਦਾ ਆਪਾਂ ਸਾਥ ਦਈਏ, ਗਰਾਊਂਡ ਦੀ ਮੁਰੰਮਤ ਕਰਵਾਈਏ। ਤੇ ਆਹ ਹੈ ਜੀ ਆਰਿਆ ਸਮਾਜ ਰੋਡ, ਹੁਣ ਇਹ ਆਰਿਆ ਸਮਾਜ ਰੋਡ ਵੀ ਝੀਲ ਦਾ ਰੂਪ ਲੈ ਚੁੱਕਾ ਹੈ। ਅੱਛਾ ਇੱਕ ਵੱਖਰਾ ਹੀ ਟ੍ਰੈਂਡ ਮੈਂ ਦੇਖ ਪਾ ਰਿਹਾ, ਜਿਹੜੇ ਲੋਕ ਨਿਕਲ ਰਹੇ ਸਿਰ ਤੇ ਤੌਲੀਆ ਰੱਖਿਆ, ਪਹੁੰਚੇ ਇੱਥੇ ਤੱਕ ਚੱਕੇ ਆ, ਹਨਾ, ਕਿਉਂਕਿ ਜ਼ਰੂਰੀ ਹੈ ਜੇ ਮੀਂਹ ਸਿਰ ਨੂੰ ਪੈ ਗਿਆ ਤਾਂ ਵੀ ਨੁਕਸਾਨ ਕਰਦਾ ਨਾ, ਨੁਕਸਾਨ ਤਾਂ ਹੁੰਦਾ ਹੀ ਆ।
ਹੂੰ। ਪੈਰਾਂ ਪਾਣੀ 'ਚ ਸੂਰੀ ਸਾਹਿਬ ਤਾਂ ਉਹਨਾਂ ਨੇ ਟੰਗਿਆ ਨਾ, ਕੋਈ ਨਾ ਕੋਈ ਜੀਵ ਜੰਤੂ ਨਾ ਆਵੇ ਪੈਰਾਂ 'ਚ, ਪਾਣੀ 'ਚ।
ਹਾਂ, ਪੈਰਾਂ 'ਚ ਨਹੀਂ, ਪਾਣੀ 'ਚ।
ਪਾਣੀ 'ਚ ਹੀ ਤਾਂ ਪੈਰ।
ਤੇਰੇ ਮਾਈਕ ਲੱਗਾ ਹੈ? ਮਾਈਕ ਲੱਗਾ ਫਿਰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਲੱਗੇ ਹੋਏ। ਜੀ ਜੀ ਜੀ। ਉਹ ਤਾਂ ਕਰਕੇ ਉਹਨਾਂ ਨੇ ਟੰਗਿਆ ਹੋਇਆ ਆਪਣੇ ਪੈਂਟਾਂ ਉੱਪਰ ਨੂੰ।
ਹਾਂ ਅੱਛਾ, ਜਦੋਂ ਆਪਾਂ ਛੋਟੇ ਸੀ ਬੜਾ ਸ਼ੌਂਕ ਜਿਹਾ ਹੁੰਦਾ ਸੀ ਆਈਏ ਨਾ ਪਾਣੀ 'ਚ ਨਹਾਈਏ, ਹੁਣ ਤਾਂ ਬੜਾ ਹੀ ਔਖਾ ਹੋ ਗਿਆ।
ਜੀ ਜੀ।
ਹੁਣ ਇੱਕ ਐਕਚੁਅਲੀ ਇੱਕ ਲੋਕਾਂ ਨੂੰ ਪਤਾ ਵੀ ਲੱਗ ਗਿਆ। ਡਵਾਣਾ ਸਾਹਿਬ ਇਹ ਵੀ ਬੜਾ ਕਰੰਟ ਵਾਲਾ,
ਹਾਂ।
ਜਿਹਦੇ ਲੜਦਾ ਫਿਰ ਲੜ ਕੇ ਹਟਦਾ। ਚਲੋ ਇਹ ਅਸੀਂ, ਤੂੰ ਤਾਂ ਕਹਿੰਦੇ ਪਾਣੀ ਬਹੁਤ ਹੈ ਰਕੇਸ਼,
ਉਹ ਉਧਰ ਘਾਹ ਮੰਡੀ ਵਾਲੇ ਪਾਸੇ ਕਹਿੰਦਾ ਵੈਸੇ ਮੈਂ ਹੁਣ kothi road ਤੇ ਵੀ ਹੈਗਾ।
ਹੈ ਓਕੇ। ਤੇ ਇਹ ਅਸੀਂ ਬਾਜ਼ਾਰ ਦੇ ਵਿੱਚੋਂ ਵਿੱਚ ਜਾ ਰਹੇ ਹਾਂ ਜੀ, ਤੁਹਾਨੂੰ ਬਾਜ਼ਾਰ ਦੀਆਂ ਗਲੀਆਂ ਦਿਖਾ ਰਹੇ ਹਾਂ। ਚਲੋ ਇਹ ਜ਼ਿਆਦਾ ਸੰਘਣੀਆਂ ਗਲੀਆਂ ਨਹੀਂ ਆ, ਉਹ ਸੰਘਣੀਆਂ ਗਲੀਆਂ ਜ਼ਿਆਦਾ ਬਾਂਸਾਂ ਵਾਲੇ ਬਾਜ਼ਾਰ 'ਚ ਹੈ। ਤੇ ਆ ਦੇਖੋ ਆਹ ਮੌਜ ਲੱਭਣੀ ਆ, ਗਾਡੋ ਸੜਕ ਦੇ ਗੱਬੇ। ਕੱਲ ਆਪਾਂ ਜਿੱਥੇ ਗਏ ਸੀ ਉਹਨੇ ਗਲੀ ਰੋਕ ਕੇ ਵਿੱਚ ਇੱਟਾਂ ਰੱਖ ਲਈਆਂ, ਕਹਿੰਦਾ ਮੈਂ ਇੰਜੀਨੀਅਰ ਆ, ਮੈਂ ਕੋਈ ਬੇਵਕੂਫ ਥੋੜੇ ਆ। ਮੈਂ ਕਿਹਾ ਤੈਨੂੰ ਮਿਲਣਾ ਚਾਹੀਦਾ ਮੈਡਲ, ਇੰਜੀਨੀਅਰ ਸਾਹਿਬ ਨੇ ਸੜਕ ਦੇ ਗੱਭੇ ਇੱਟਾਂ ਲਾਈਆਂ ਹੈ। ਕਹਿੰਦਾ ਸਾਡੇ ਘਰ ਨੂੰ ਹੀ ਰਾਹ ਜਾਂਦਾ, ਇੱਕ ਇੱਕ ਹੋਰ ਹੀ ਉਹ ਪਰੇ ਦੀ ਕੱਢ ਲਵੇ। ਐਦਾਂ ਦੇ ਸਿਆਣੇ ਲੋਕ ਵੀ ਹੈਗੇ ਆ, ਐਦਾਂ ਦੇ ਲੋਕ ਹੀ ਸੜਕਾਂ ਬਣਾਉਂਦੇ ਆ। ਲਓ ਜੀ, ਤੇਰੇ ਰੰਗ 'ਚ ਰੰਗੀ ਗਈਆਂ ਯਾਰਾ, ਪਰ ਮੈਨੂੰ ਕੱਖ ਨਾ ਮਿਲਿਆ।
ਹੂੰ।
ਹੈ ਸਮਝਿਆ?
ਜੀ ਜੀ।
ਤੇਰੇ ਰੰਗ 'ਚ ਰੰਗੀ ਗਈਆਂ ਯਾਰਾ, ਪਰ ਮੈਨੂੰ ਕੱਖ ਨਾ ਮਿਲਿਆ। ਕਰ ਅਮਰੂਦ
ਉਹ
ਅਮਰੂਦਾਂ ਦੀ ਰੇਹੜੀ, ਉਹ ਤੁਹਾਡੀ ਨੂੰ ਤੁਹਾਡੀ ਨੂੰ ਤੁਹਾਡੀ ਨੂੰ,
ਵੈਨਿਸ।
ਵਧੀਆ।
ਉਹ ਤੇਰਾ ਝੋਲਾ ਭਿੱਜ ਜਾਣਾ ਓਏ।
ਥੋੜੀ ਜਿਹੀ ਬੈਕ ਕਰ ਲਾ ਭਰਾਵਾ ਗੱਡੀ।
ਕਰ ਲਾ ਬੇ, ਕਰ ਲਾ। ਦੇਖਿਆ ਆਹ ਸਭ ਹੀ ਉਮਰ ਹੈ, ਪਰਵਾਹ ਹੈ ਕੋਈ?
ਪਰਵਾਹ ਕੋਈ ਨਹੀਂ।
ਆਹ ਉਮਰ ਆ, ਆਹ ਦਿਖਾਓ ਜੀ।
ਹਾਂ,
ਇਹ ਝੀਲਾਂ 'ਚ ਇਟਲੀ ਆ, ਇਹ ਵੈਨਿਸ ਹੈ, ਇਟਲੀ ਆ ਇਹ।
ਵੈਨਿਸ।
ਇੱਥੇ ਕਿਸ਼ਤੀ ਦੀ ਕੁਸ਼ਤੀ ਦੀ ਕੋਈ ਲੋੜ ਨਹੀਂ, ਗੱਡੀਆਂ ਵੀ ਚੱਲਦੀਆਂ, ਕਿਸ਼ਤੀਆਂ ਵੀ ਚੱਲਦੀਆਂ। ਹੌਲੀ ਹੌਲੀ ਦੁਕਾਨ ਦੇ ਅੰਦਰ ਪਾਣੀ ਜਾਣਾ। ਅੱਛਾ, ਹਰ ਸਾਲ ਆਪਾਂ ਇੱਦਾਂ ਦੇ ਵੀਡੀਓ ਬਣਾਈ ਦੀ ਹੈ ਨਾ। ਮੈਂ ਪਿਛਲੀ ਵਾਰ ਵੀ ਬਣਾਈ ਸੀ ਕਿ ਭਾਈ ਔਖਾ, ਇਹਦੇ ਵਿੱਚੇ ਹੀ ਗੰਦ ਮੰਦ ਵੀ ਤੈਰਦਾ ਸੀਵਰੇਜ ਦਾ ਪਾਣੀ। ਪੁੱਛੀ ਜਰਾ ਇਹਨਾਂ ਵਿਚਾਰਿਆਂ ਨੂੰ ਹਾਲ। ਅੱਗੇ ਕਰੀ। ਆ ਟ੍ਰੈਫਿਕ ਵਾਲੀ ਡਿਊਟੀ ਤੁਹਾਡੀ ਲੱਗੀ ਅੱਜ ਗੱਡੀਆਂ ਨੂੰ? ਇਹ ਹੁਣ ਸਮੈਲ ਬਹੁਤ ਹੈ ਸੀਵਰੇਜ ਦੀ।
ਬੈਠਣਾ ਤਾਂ ਪੈਣਾ ਹੀ ਹੈ 10 ਮਿੰਟ।
ਹਾਂ, ਹੋ ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਵਿਚਾਰੇ ਵਾਈਪਰ ਨਾ ਦੇਖੋ, ਪਾਣੀ ਅੰਦਰ ਵੜ ਜਾਂਦਾ। ਉਹ ਦਿਓ ਬੱਚਾ ਦੇ ਕਿੱਥੇ ਤੱਕ ਗਿਆ, ਉਹ ਦਿਓ ਬੱਚਾ ਕਿੱਥੇ ਤੱਕ,
ਪੂਰੀਆਂ ਉਹਦੇ ਗੋਡੇ ਤੋਂ ਉੱਪਰ ਆ ਪਾਣੀ ਸੂਰੀ ਸਾਹਿਬ।
ਗੋਡਿਆਂ ਤੋਂ ਉੱਪਰ ਪਾਣੀ। ਇਹ ਤਰੱਕੀ ਹੈ। ਮੈਂ ਕਹਿੰਦਾ ਪੱਕਾ ਹੀ ਏਦਾਂ ਕਰ ਦੋ, ਕਿਸ਼ਤੀਆਂ ਚਲਾ ਦੋ। ਹੈ ਇੱਕ ਮਿੰਟ ਹੋਲਡ ਕਰਿਓ ਕੀ ਹੈ ਵੀਰੇ। ਮੈਂ ਕਹਿੰਦਾ ਪੱਕਾ ਹੀ ਏਦਾਂ ਕਰ ਦੇਣ ਇਸ ਬਾਜ਼ਾਰ ਨੂੰ, ਕਿਸ਼ਤੀਆਂ ਲਾ ਦੇਣ, ਕੰਮ ਵੀ ਵੱਧ ਜਾਣਾ, ਲੋਕਾਂ ਨੂੰ ਦੂਰੋਂ ਦਰਾਡੇ ਹੋਇਆ ਕਰਨਾ। ਦਿਮਾਗ ਲਾਉਣਾ ਸਿਆਸਤਦਾਨ।
ਆ ਦੇ ਇੱਥੇ ਪਾਣੀ ਫੜ ਲਓ ਏਦਾਂ।
ਵਧੀਆ ਵਧੀਆ
ਪੱਕਾ ਹੀ ਏਦਾਂ ਕਰ ਦੋ, ਪੱਕਾ ਹੀ ਏਦਾਂ।
ਐ ਸੂਰੀ ਸਾਹਿਬ, ਇੱਥੇ ਫੜ ਲਓ ਪਾਣੀ ਏਦਾਂ।
ਉਹ ਦੇਖੋ ਬੱਚੇ ਦਾ ਕਿੰਨਾ ਔਖਾ।
ਵਧੀਆ। ਉਹੀ ਦੇਖਣਾ।
ਬੇਟਾ ਪੁੱਤ, ਸਾਈਕਲ ਕਿਸੇ ਦੁਕਾਨ ਤੇ ਖੜਾ ਕਰਕੇ ਚੱਲ ਜਾ, ਏਦਾਂ ਔਖਾ ਹੋਊਗਾ। ਆਹ ਦੇ ਸਕੂਟੀ ਹੋ ਗਈ ਬੰਦ।
ਬੰਦ ਹੋ ਗਈ ਜੀ।
ਚਲੋ ਚੱਲ ਪੁੱਤ ਚੱਲ, ਸਕੂਟੀ ਹੋ ਗਈ ਬੰਦ। ਰੋਕ ਲਓ, ਵੀਡੀਓ ਦਾ ਸ਼ਾਰਟ ਲੈ ਲੈਂਦੇ। ਲੈ ਕਮੈਂਟ ਪੜਾ, ਕਮੈਂਟ ਪੜ੍ਹੀਏ। ਕੀ ਤੇਰਾ ਪਾਸਵਰਡ ਦੱਸਾਂ? ਮੇਰੇ ਵੱਲ ਦੇਖੋ, ਇਹਦਾ ਟਾਈਪ ਕਰੋ, ਦਿਮਾਗ 'ਚ ਹੀ ਰੱਖੋ।
ਰੱਖ ਲਿਆ ਭਾਜੀ।
ਹਾਂ, ਲੱਗ ਗਿਆ। ਮੈਂ ਤੁਹਾਨੂੰ ਦੱਸਿਆ ਸੀ, ਮੈਂ ਲੱਭ ਲੈਂਦਾ ਹੁੰਦਾ ਜੀ। ਉਹ ਜਾਦੂ ਨਹੀਂ ਚੱਲਦਾ ਅੱਜ ਕੱਲ੍ਹ ਉੱਦਾਂ ਦਾ ਸਾਬੀ।
ਆ ਜਿਹੜਾ ਬੰਦਾ ਬੋਲ ਕੇ ਦੱਸ ਦਿੰਦਾ।
ਆਪਣੇ ਦਿਮਾਗ ਸੋਚੋ, ਮੈਨੂੰ ਦੱਸਣਾ, ਟਾਈਪ ਕਰਨਾ, ਕਰ ਲਿਆ, ਆ ਗਿਆ ਮੇਰਾ।
ਦੇਖਿਆ ਨਹੀਂ ਭਾਜੀ।
ਦੇਖਿਆ, ਮੈਂ ਤੈਨੂੰ ਦਿਖਾ, ਮੈਂ ਦੱਸਾਂ ਵੀ ਤੈਨੂੰ ਕੀ ਹੈ ਪਾਸਵਰਡ, ਦੱਸ ਦਵਾਂ ਜਨਤਾ ਨੂੰ। ਕਮੈਂਟਸ ਆ ਰਹੇ ਨੇ ਜੀ, ਹੌਲੀ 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 ਹੌਲੀ। ਛਤਰੀਆਂ ਦੇਖੋ, ਆ ਬੱਚੀ ਕਿੰਨੀ ਤਕਲੀਫ 'ਚ ਹੈ ਉਧਰ। ਇਹ ਪੂਰੀ ਐਕਸਰਸਾਈਜ਼ ਹੋ ਰਹੀ ਹੈ। ਦਿਨੇਸ਼ ਚੌਪਾਲ ਜੀ, ਤਰਸੇਮ ਕੌਰ ਸੋਤਾ ਜੀ, ਬਲਵੀਰ ਕੌਰ ਜੀ,
ਇੱਧਰ ਦਿਖਾ ਦੋ ਭਾਜੀ, ਫੱਟਾ ਲਾ ਕੇ ਪਾਣੀ ਰੋਕਿਆ ਇਹਨਾਂ ਨੇ।
ਓਏ ਹੋਏ ਹੋਏ।
ਤੇਜਵਿੰਦਰ ਸਿੰਘ ਜੀ। ਹੈ ਬੰਨ ਲਾਉਣਾ ਪੈ ਗਿਆ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ। ਗਾਇਸ, ਇਹ ਗਾਇਸ ਕੌਣ ਹੈ?
ਓਏ ਹੋਏ, ਉਹ ਦੇਖੋ
ਪ੍ਰਭ, ਅਸੀਂ ਕਦੀ ਗਾਈਸ ਵਾਲਾ ਕੰਮ ਨਹੀਂ ਕੀਤਾ। ਹਰਜਿੰਦਰ ਕੌਰ ਜੀ, ਆਹ ਦੇ ਸ਼ੁੰਗੋ ਮੁੰਗੂ ਕੀ ਕਰਦਾ ਹੈ, ਕਿੱਦਾਂ ਪਾਣੀ ਦੇ ਫਰਾਟੇ ਮਾਰਦਾ ਜਾਂਦਾ। ਅੱਛਾ, ਦੁਕਾਨਾਂ ਵਾਲੇ ਅੰਦਰ ਤਾਂ ਵੜ ਗਏ, ਹੁਣ ਬਾਹਰ ਕਿੱਦਾਂ ਆਉਣਾ
ਰੱਬ ਲੰਘ ਲੈਂਦੇ ਮਾੜਾ ਜਿਹਾ, ਰਿਕਸ਼ੇ ਵਾਲੇ ਲੰਘ ਲੈਂਦੇ।
ਐ ਸਾਬੀ?
ਹਾਂਜੀ,
ਦੁਕਾਨਾਂ ਵਾਲੇ ਅੰਦਰ ਤਾਂ ਵੜ ਗਏ, ਬਾਹਰ ਕਿੱਦਾਂ ਆਉਣਾ ਹੁਣ?
ਬਾਹਰ ਪਾਣੀ ਜਾਊਗਾ ਤੇ ਬਾਹਰ ਆਊਗਾ ਸੂਰੀ ਸਾਹਿਬ।
ਉਹੀ ਤਾਂ ਗੱਲ ਹੈ।
ਇਹ ਹੁਣ ਜੇ ਹਿਸਾਬ ਦੇ ਹਾਲਾਤ ਆ, ਮੀਂਹ ਪੈ ਰਿਹਾ ਹੋਰ, ਉੱਪਰ ਬੱਦਲ ਪੂਰਾ ਆ।
ਹਾਂ, ਉਹ ਦੇਖੀ ਦੇਖੀ ਪ੍ਰਭ, ਧਿਆਨ ਨਾਲ ਝਟਕਾ ਨਾ ਜਿਹੜੇ ਪੈਦਲ ਆ ਰਹੇ। ਇਹਨੇ ਕਹਿਣਾ ਭਾਜੀ ਮੈਨੂੰ ਹੁਣ 1 ਮਿੰਟ ਬਾਅਦ ਇਹ ਨਾ ਕਿ ਤੈਨੂੰ ਤਾਂ ਦੋ ਰਿਕਸ਼ੇ ਵਾਲੇ ਵੀ ਕੱਟ ਗਏ। ਸਭੀ ਚੀਜ਼ਾਂ ਚੜਾ ਦੇ ਕੱਕਾ।
ਜੀ ਸਰ।
ਇਹ ਅਸੀਂ 2 ਮਿੰਟ ਦਾ ਪੌਜ਼ ਤਾਂ ਲਿਆ ਕਿ ਤੁਸੀਂ ਆਪਣੇ ਕਮੈਂਟ ਦਿਓ, ਤੁਸੀਂ ਦੱਸੋ। ਆ ਲੱਕੀ ਫੁੱਟਵੇਅਰ ਨੇ ਚੜਾਈ ਕਰਤੀ ਹੈ, ਉੱਚੀ ਕਰ ਲਈ ਦੁਕਾਨ ਕਿ ਪਾਣੀ ਨਾ ਆਵੇ। ਇੱਧਰ ਦਿਖਾ ਜਰਾ ਬਚਪਨ। ਕੀ ਕੀ ਕਹਿੰਦਾ, ਕੀ ਨਹੀਂ ਬਣੇ?
ਸ਼ਿਕਾਰ ਹੀ ਨਹੀਂ ਬਣੀ ਕਹਿੰਦਾ।
ਸ਼ਿਕਾਰ ਪੁੱਤ ਸਾਡਾ ਆਪਣਾ ਹੋਇਆ ਪਿਆ, ਪੂਰੇ ਸ਼ਹਿਰ ਦਾ ਸ਼ਿਕਾਰ ਹੋਇਆ ਪਿਆ। ਦੱਸੋ, ਚੱਪਲਾਂ ਤਿਆਰਦੀਆਂ ਪਈਆਂ। ਇਹ ਚੱਪਲ ਸਾਬੀ ਮੇਰੀ ਭਾਵਨਾ ਸਮਝ ਗਿਆ, ਸਮਝ ਗਿਆ।
ਸਮਝ ਗਿਆ ਜੀ, ਜਜ਼ਬਾਤਾਂ ਤੇ ਕੰਟਰੋਲ।
ਕਰਨਾ ਪੈਣਾ ਜੀ। ਜੀ
ਪਰ ਦੇਖੋ ਦੁੱਖ ਹੁੰਦਾ ਸੂਰੀ ਸਾਹਿਬ,
ਦੇਖਦੇ ਪਏ ਆ
ਦੁੱਖ ਹੁੰਦਾ ਮੈਨੂੰ, ਮੈਂ ਸਮਝ ਸਕਦਾ ਤੁਹਾਡੀ ਫੀਲ।
ਯਾਰ। ਦੇਖੋ ਹਾਲਾਤ ਦੇਖੋ ਨਾ ਯਾਰ, ਲੈ ਦੇ ਕੇ 80 ਸਾਲਾਂ 'ਚ ਇਹ ਲੋਕ ਜਿਹੜੇ ਖੁਦ ਨੂੰ ਖੱਬੀ ਖਾਨ ਕਹਾਉਂਦੇ ਆ ਕਿ ਸਾਡੇ ਤੋਂ ਉੱਤੇ ਕੋਈ ਨਹੀਂ, ਇਹਨਾਂ ਕੋ ਆਹ ਨਹੀਂ ਸਵਾਰ ਹੋਇਆ, ਮੁਰੰਮਤ ਨਹੀਂ ਕਰ ਹੁੰਦੀ ਯਾਰ। ਨਿਕਾਸੀ ਦਾ ਪ੍ਰਬੰਧ ਹੀ ਨਹੀਂ ਹੁੰਦਾ ਕਿਤੇ। ਮੀਂਹ ਕਿਤੇ ਇੰਗਲੈਂਡ ਨਹੀਂ ਪੈਂਦਾ, ਜਿੰਨਾ ਮੀਂਹ ਇੰਗਲੈਂਡ 'ਚ ਪੈਂਦਾ, ਜੇ ਇੱਥੇ ਪਵੇ ਪਾਣੀ ਤਾਂ ਫਿਰ ਉਹ ਛੱਤ ਤੱਕ ਚੱਲ ਜਾਣਾ।
ਰੀਜ਼ਨ ਵੈਸੇ ਸੂਰੀ ਸਾਹਿਬ, ਰੀਜ਼ਨ ਕੀ ਹੋ ਸਕਦਾ ਜਿਹੜੀ ਕਾਫੀ ਸਾਲਾਂ ਤੋਂ ਇਹ ਚੀਜ਼ ਚੱਲਦੀ ਆ ਰਹੀ?
ਨੀਤ ਨਹੀਂ ਨਾ, ਨੀਤ। ਉਹ ਭਰਾਵਾ ਬਥੇਰੀ ਜਗ੍ਹਾ ਸਾਡੇ ਕੋਲ। Helpful nature of Punjabis. ਦੇਖੋ, ਇਹਨਾਂ ਦੀ ਨੀਤ ਨਹੀਂ ਹੈ, ਨੀਤ ਨਹੀਂ ਹੈ, ਸੋਚ ਨਹੀਂ ਹੈ। ਇਹੀ ਤਾਂ ਮਸਲੇ ਆ ਨਾ ਵੋਟਾਂ ਦੇ, ਕਿਉਂਕਿ ਸਿਆਸਤਦਾਨਾਂ ਨੂੰ ਪਤਾ ਇੱਕ ਵਾਰੀ ਮੇਰੀ, ਇੱਕ ਵਾਰੀ ਉਹਦੀ, ਮੈਂ ਫੇਰ 5 ਸਾਲ ਬਾਅਦ ਚੇਤਾ ਕਰਾਉਂਗਾ ਕਿ ਦੇਖੋ ਜੀ ਉਹਨੇ ਕੱਖ ਨਹੀਂ ਕੀਤਾ। ਉਹੀ ਮੁੱਦੇ ਜਿਹੜਾ ਆਪੋਜੀਸ਼ਨ 'ਚ ਹੈ ਉਹ ਕਹਿਣਾ ਦਿੰਦਾ, ਦੇਖੋ ਜੀ ਉਹਦੀ ਵਾਰ ਨੂੰ ਆਇਆ, ਫਿਰ ਆਪੋਜੀਸ਼ਨ ਬਦਲ ਜਾਂਦੀ, ਉਹ ਮੁੱਦੇ ਬਸ।
ਮਾਯੂਸ ਚਿਹਰੇ ਦੇਖੋ ਜੀ ਦੁਕਾਨਦਾਰ ਬੈਠੇ
ਯਾਰ ਦੇਖੋ, ਹੁਣ ਮੇਰੀ ਗੱਲ ਸੁਣ, ਅਸੀਂ ਕਿਤੇ ਖਬਰ ਕਰਨ ਗਏ ਹੋਈਏ ਜਾਂ ਪ੍ਰਮੋਸ਼ਨਲ ਵੀਡੀਓ ਕਰਨ ਗਏ ਹੋਈਏ, ਖਬਰ ਤਾਂ ਚਲੋ ਅਸੀਂ ਉਹਦਾ ਕੋਈ ਚਾਰਜਸ ਨਹੀਂ ਕਰਦੇ, ਮੰਨ ਲਓ ਕੋਈ ਪ੍ਰਮੋਸ਼ਨਲ ਵੀਡੀਓ ਕਰਨ ਗਏ ਹੋਈਏ ਤੇ ਸਾਨੂੰ ਇਦਾਂ ਬਹਿਣਾ ਪੈ ਜਾਵੇ ਬਾਰਿਸ਼ ਕਰਕੇ, ਬੰਦਾ ਮਾਯੂਸ ਤਾਂ ਹੁੰਦਾ ਹੀ ਆ।
ਜੀ।
ਤਾਂ ਇਹ ਵੀ ਬੰਦਾ ਯਾਰ, ਬੰਦੇ ਦੇ 100 ਕਿਸ਼ਤਾਂ ਹੁੰਦੀਆਂ, 100 ਬੱਚੇ ਦੀਆਂ ਜ਼ਰੂਰਤਾਂ ਹੁੰਦੀਆਂ, 100 ਦਵਾ ਦਾਰੂ ਹੁੰਦੀ ਆ, ਤੇ ਐਦਾਂ ਸਾਰਾ ਦਿਨ ਮੰਦਾ ਲੱਗ ਜਵੇ, ਔਖਾ ਹੀ ਆ।
ਕੀ ਸੋਚ ਕੇ ਸਵੇਰੇ ਕੀ ਸੋਚ ਕੇ ਆਏ ਹੋਣੇ ਨਾ ਦੁਕਾਨਦਾਰ ਵੀ।
ਅੱਛਾ, ਕੁਦਰਤੀ ਕਰੋਪੀ ਕਰੂਪੀ ਕੋਈ ਨਹੀਂ ਆ ਹਰੀ ਸਾਹਿਬ, ਇਹ ਵੀ ਬੰਦਾ ਰੰਗਲਾ। ਇਹ ਕੁਦਰਤੀ ਕਰੋਪੀ ਕਰੂਪੀ ਕੋਈ ਨਹੀਂ, ਗੱਲ ਸਮਝ ਲਓ। ਹੈ ਮੈਂ ਹੁਣ ਤੈਨੂੰ ਇਦਾਂ ਦੀ ਗੱਲ ਸੁਣਾਵਾਂ ਨਾ, ਇੱਕ ਮੇਰੇ ਯਾਦ ਆ ਗਈ, ਪਰ ਛੱਡ ਯਾਰ, ਤੇ ਕਿਸੇ ਦੇ ਸਪੈਸ਼ਲ ਮੌਕੇ ਤੇ ਸੁਣਾਵਾਂਗੇ।
ਜੀ।
ਸਿਆਸਤਦਾਨਾਂ ਤੇ ਹੀ ਆ ਉਹ, ਯਾਦ ਆ ਗਈ ਮੇਰੇ। ਤਾਂ ਆ ਤੁਸੀਂ ਦੇਖੋ ਹੁਣ ਭਾਈ
ਨਹੀਂ ਲੰਘਦੇ ਤਾਂ ਹੋਣਗੇ ਇੱਥੋਂ ਸਿਆਸਤਦਾਨ, ਲੰਘਦੇ ਹੋਣਗੇ ਤਾਂ ਕੀ ਸੋਚਦੇ ਹੋਣਗੇ?
ਯਾਰ ਲੋ ਹੱਸਦੇ ਆ ਹੁਣ, ਕਹਿੰਦੇ ਇਹਨਾਂ ਨੂੰ 80 ਸਾਲਾਂ ਚ ਨਹੀਂ ਪਤਾ ਲੱਗਿਆ ਸੀ ਕੀ ਕਰੀ ਜਾਂਦੇ ਆ।
ਹੂੰ। ਦੱਸੋ।
ਹੈਂ ਸਿਆਸਤਦਾਨ ਦੱਸ, ਜੇ ਇੱਥੋਂ ਲੰਘੂਗੇ ਨਹੀਂ, ਬੀਬੀ ਬੱਤੀ ਦੇਖਦੇ ਹੀ ਆ।
ਹੂੰ।
ਆ ਮਾਤਾ ਨੇ ਪੁੱਛ ਲਈ ਕਿੱਥੇ ਜਾਣਾ, ਚੱਲ ਇਹ ਤਾਂ ਨੇੜੇ ਹੀ ਆ।
ਹੂੰ।
ਹੁਣ ਬੂਟ ਖੋਲੇ ਆ ਉਹਨਾਂ ਨੇ, ਹੱਥ 'ਚ ਫੜੇ ਹੋਏ ਆ। ਸਿਆਸਤਦਾਨਾਂ ਨੂੰ ਵੀ ਸਭ ਹੀ ਕੀ ਨਹੀਂ ਪਤਾ, ਕੱਲੀ ਕੱਲੀ ਗੱਲ ਪਤਾ ਉਹਨਾਂ ਨੂੰ, ਜੋ ਉਹਨਾਂ ਨੇ ਕੀਤੀ ਕੀਤੀ ਤਾਂ ਉਹ ਨਹੀਂ ਆ।
ਬਿਲਕੁਲ ਬਿਲਕੁਲ।
ਤੇ ਮੈਂ ਪਿਛਲੀ ਵੀਡੀਓ 'ਚ ਗੱਲ ਕਰਦਾ ਸੀਗਾ, ਜੇ ਕਿਤੇ ਮਨ 'ਚ ਹੋਵੇ ਕਰਨਾ ਯਾਰ, ਬਹਿ ਜਾਓ ਜਾ ਕੇ ਸੀਐਮ ਦੇ ਦਫ਼ਤਰ ਦੇ ਬਾਹਰ, ਤੁਹਾਡੇ ਕੋਲ ਤਾਂ ਨੰਬਰ ਹੋਣੇ ਹੀ ਆ।
ਜੀ।
ਹੈ ਨਵੇਂ ਸ਼ਹਿਰ ਤੇ ਮੇਰੇ ਖਿਆਲ ਲੈ ਦੇ ਕੇ ਚਾਰ ਜਾਣੇ ਹੀ ਆ, 4-5 ਲੀਡਰ ਆ।
ਬਿਲਕੁਲ ਸਹੀ ਗੱਲ।
ਹੈਲੋ ਸਿਆਸਤ, ਓ sorry sorry, I take my words back buddy, give me 5।
ਸਿਆਸਤਦਾਨ ਜੀ।
ਹੌਲੀ ਕਰ, ਹੌਲੀ ਕਰ, ਗੱਲ ਬਹੁਤ ਵਧੀਆ ਉੜੀ ਆ। ਨਵੇਂ ਸ਼ਹਿਰ 'ਚ ਲੈ ਦੇ ਕੇ ਕਿੰਨੇ ਸਿਆਸਤਦਾਨ ਆ? ਕਿੰਨੇ ਆ ਵੀ?
ਚਾਰ ਪੰਜ ਹੀ ਆ।
4-5 ਹੀ ਆ। ਮੈਨੂੰ ਨਾ ਵਿੱਚ ਪਾਈ, ਮੈਂ ਨਹੀਂ ਲੈ। ਕਿੰਨੇ ਆ?
ਚਾਰ ਪੰਜੀ ਹੈ।
ਹਾਂਜੀ, 4-5 ਆ।
ਇੰਨੇ ਕੁ ਹੀ ਹੋਣੇ ਜੀ।
ਆ ਸਕੋਰ ਵਿੱਚ ਕਿੰਨੇ ਬੰਦੇ ਬਹਿ ਜਾਂਦੇ ਆ? 1, 3, 4, ਪਿੱਛੇ 4 ਰੱਖ ਲੈ ਤੂੰ, 4 ਸਿਆਸਤਦਾਨ ਆ।
ਦੋ ਦੋ ਚਾਰ ਪਿੱਛੇ।
ਉਹ ਵੀ ਆਪਣਾ ਭਰਾ ਆ, ਵੱਡਾ ਭਰਾ। 4 ਸਿਆਸਤਦਾਨ ਆ, ਪ੍ਰਭ ਤੁਹਾਨੂੰ ਨਾਲ ਦੇਵਾਂਗੇ, ਸਕੋਰਪੀਓ 'ਚ ਪੂਰਾ ਤੇਲ ਪਾ ਕੇ ਦੇਵਾਂਗੇ, ਪਿਛਲੀ ਡਿੱਕੀ 'ਚ ਖਾਣ ਪੀਣ ਦਾ ਪੂਰਾ ਸਮਾਨ। ਜਾਓ ਚਾਰੇ ਜਾਣੇ ਜਾ ਕੇ ਸੀਐਮ ਨਾਲ ਗੱਲ ਕਰਕੇ ਆਓ। ਠੀਕ ਹੈ ਬਈ? ਜਿੰਨੇ ਦਿਨ ਨਹੀਂ ਮੁੜਦੇ, ਹੋਟਲ 'ਚ ਕਮਰਾ ਵੀ ਲੈ ਦਾਂਗੇ, ਤੂੰ ਉੱਥੇ ਰਹਿਣਾ। ਪ੍ਰਭ ਜਾਊਗਾ। 4-5 ਜਿਹੜੇ ਸਿਆਸਤਦਾਨ ਨੇ ਸ਼ਹਿਰ ਦੇ, 4 ਰੱਖ ਤੂੰ, ਇੱਕ ਮੋਹਰੇ, ਤਿੰਨ ਪਿੱਛੇ, ਉਹ ਪਿਛਲੀ ਡਿੱਕੀ 'ਚ ਖਾਣ ਪੀਣ ਦਾ ਪੂਰਾ ਸਮਾਨ, ਮਨੋਰੰਜਨ ਦਾ ਸਮਾਨ, ਮਤਲਬ ਠੰਡਾ, ਚਾਹ ਬਣਾਉਣ ਦਾ ਸਮਾਨ, ਮੈਗੀ ਮੂਗੀ ਸਭ ਕੁਝ ਤੁਸੀਂ ਉਹ ਪਿੱਛੇ ਰੱਖ ਲਓਗੇ।
ਸਹੀ ਗੱਲ।
ਜਾਓ, ਤੇਲ ਪਾਣੀ ਸਾਡਾ, ਜਾਓ ਜਾ ਕੇ ਸੀਐਮ ਨਾਲ ਗੱਲ ਕਰਕੇ ਆਓ। ਜੇ ਚਾਰ ਨਵੇਂ ਸ਼ਹਿਰ ਦੇ ਸਿਆਸਤਦਾਨ ਇਕਜੁੱਟਤਾ ਕਰਕੇ ਬਹਿ ਜਾਣ ਸੀਐਮ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਕੇ, ਤਾਂ ਕੰਮ ਨਾ ਹੋ।
ਸ਼ਹਿਰ ਕਿਤੇ ਦਾ ਕਿਤੇ ਹੋ ਜੂ।
ਉਹ ਕਰਨਾ ਕਿਹੜੇ ਨੇ ਐ, ਕਰਨਾ ਕਿਹੜੇ ਨੇ ਐ?
ਹੂੰ।
ਲੈ ਮੈਂ ਕਹਿੰਦਾ ਮੈਨੂੰ ਦੋ ਸੀਐਮ ਸਾਹਿਬ ਦੀ ਟੀਮ ਦਾ ਨੰਬਰ, ਕਿਉਂਕਿ ਦੇਖੋ ਸੀਐਮ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਹੋਣਾ,
ਹੂੰ।
ਮਾਣਯੋਗ ਸੀਐਮ ਸਾਹਿਬ ਨੂੰ ਥੋੜੇ ਪਤਾ ਹੋਣਾ ਆਹ ਦੁਰਗਤੀ ਆ, 117 ਹਲਕੇ ਹਲਕੇ ਆ।
ਬਿਲਕੁਲ।
ਲੈ ਮੈਂ ਕਹਿੰਦਾ ਮੈਨੂੰ ਦੇਣ ਨੰਬਰ ਟੀਮ ਦਾ, ਆਪਾਂ ਚਾਰ ਪੰਜ ਜਾਣੇ ਚੱਲੀਏ, ਜੇ ਆਪਾਂ ਨਾ ਲੈ ਕੇ ਆਈਏ ਪੈਸੇ ਸ਼ਹਿਰ ਲਈ, ਫੰਡ ਨਾ ਲਿਆਈਏ, ਆਪਾਂ ਚਾਰ ਪੰਜ ਜਾਣੇ ਬਹਿ ਜਾਣਾ। ਤੂੰ ਜਿੰਦਾਬਾਦ ਮੁਰਦਾਬਾਦ ਕਰੀ ਲੈਣਾ।
ਕਰੀ ਇੱਕ ਵਾਰੀ ਜਿੱਦਾਂ ਕਰ ਦੇਣਾ।
ਐਸਿਆਂ ਤੇਰੀ ਸੋਚ ਤੇ ਪਹਿਰਾ ਦੇਾਂਗੇ। ਉਹ ਬੋਲੋ ਯਾਰ ਨਾਲ, ਪਹਿਰਾ ਦੇਾਂਗੇ ਠੋਕ ਕੇ।
ਉਹ ਬਸ, ਉਹ ਬਸ ਬਸ ਬਸ। ਮਤਲਬ ਜੇ ਆਪਾਂ ਚਾਹੀਏ ਹੋ ਨਹੀਂ ਸਕਦਾ ਐਰ ਕੇ ਸਭ।
ਬਿਲਕੁਲ ਹੋ ਸਕਦਾ ਸੂਰੀ ਸਾਹਿਬ,
ਇਹ ਅਸਲ 'ਚ ਮੈਂ ਆਪਣੇ ਪਰਿਵਾਰਕ ਜੀਵਨ ਦੱਸਣਾ ਚਾਹੁੰਦਾ, ਇਹ ਜਦੋਂ ਕਿ ਵੇਲੇ ਅਸੀਂ ਦਫ਼ਤਰ 'ਚ ਬਹਿ ਕੇ ਗੱਲ ਕਰੀਦੀ ਹੈ ਨਾ, ਸਾਬੀ ਨੂੰ ਕੋਈ ਗੱਲ ਚੁੱਭਦੀ ਹੈ, ਮਤਲਬ ਹਿੱਟ ਕਰਦੀ ਆ, ਚੁੱਭਦੀ ਨਹੀਂ, ਕੋਈ ਗੱਲ ਇਹਨੂੰ ਅਟਰੈਕਟ ਕਰਦੀ ਹੈ, ਫਿਰ ਦਫ਼ਤਰ 'ਚ ਕਰਦਾ ਹੁੰਦਾ ਦਨੇਸੀਆਂ।
ਅੰਦਰੋਂ ਆ ਜਾਂਦੀ ਵੀ ਸੂਰੀ ਸਾਹਿਬ।
ਤੇ ਜਦੋਂ ਮੈਂ ਇਹਨੂੰ ਦਫ਼ਤਰ 'ਚ ਕੋਈ ਗੱਲ ਸੁਣਾਉਣਾ ਕਿ ਇਦਾਂ, ਤੇ ਫਿਰ ਇਹ ਹੁਣ ਤੂੰ ਸਾਡੇ ਨਾਲ ਜਾਣਾ ਕਿ ਕਿੱਦਾਂ ਬੰਗਿਆ ਜਾਣਾ ਸੀ, ਚੱਲ ਤੇਰੀ ਰੋਟੀ ਦਾ ਟਾਈਮ ਤਾਂ ਨਹੀਂ ਹੋ ਗਿਆ, ਚੱਲ ਫਿਰ ਤੈਨੂੰ ਛੱਡ ਦਿੰਦਾ। So these are the things. ਮੈਂ ਪਿਛਲੀ ਵੀਡੀਓ ਸਾਹਿਬ ਵੀ ਬਹੁਤ ਗਰਜਿਆ, ਹੁਣ ਮੈਂ ਚਾਹੁੰਦਾ ਤੂੰ ਸਵਾਲ ਪੁੱਛੇ, ਮੈਂ ਜਵਾਬ ਦੇਵਾਂ, ਤੂੰ ਮੈਨੂੰ ਫੀਲਿੰਗ ਨਹੀਂ ਦਿੰਦਾ
ਸਵਾਲ ਉਹੀ ਹੈ, ਸ਼ਹਿਰ ਇੰਨਾ ਕਿ ਆਪਣਾ ਇੰਨਾ ਕਿ ਨਹੀਂ ਸੁਧਾਰ ਹੁੰਦਾ ਸੂਰੀ ਸਾਹਿਬ, ਕਿੰਨੇ ਕੁ ਸਵਾਲ ਪੁੱਛ।
ਯਾਰ। ਚਿੜੀ ਦੇ ਪੰਜੇ ਜਿੰਨਾ ਸ਼ਹਿਰ ਆ।
ਮੈਂ ਉਹੀ ਗੱਲ ਕਰਦਾ ਪਿਆ ਤੇ ਆਪਣਾ ਹੀ ਘੱਟੋ ਘੱਟ ਆਪਣਾ ਹੀ ਸ਼ਹਿਰ ਸੁਧਾਰ ਲਈਏ।
ਯਾਰ ਮੈਨੂੰ ਤੇਜਵਿੰਦਰ ਸਿੰਘ ਹਮੇਸ਼ਾ ਹੀ ਕਮੈਂਟ ਕਰ ਦਿੰਦਾ, I love you, love you, love, ਮੈਨੂੰ ਸ਼ਰਮ ਜੀ ਆ ਜਾਂਦੀ ਆ। ਭਾਜੀ ਮੈਂ ਤੁਹਾਡਾ ਪਿਆਰ ਭਰਾਵਾਂ ਵਾਲਾ ਸਮਝਦਾ, ਪਰ ਮੈਂ ਉਹ ਨਹੀਂ ਹਨਾ, ਪਰ ਮੈਂ ਉਹ ਨਹੀਂ ਹੈ ਯਾਰ, ਹਨਾ। ਹਰ ਵੀਡੀਓ ਤੇ ਇਹੀ ਕਮੈਂਟ ਹੁੰਦਾ 10-10 ਵਾਰ, ਠੀਕ ਹੈ ਬ੍ਰਦਰ I love you, ਭਰਾ ਵਾਂਗਰੋ, ਠੀਕ ਹੈ, ਕਿਉਂ ਸਾਬੀ?
ਬਿਲਕੁਲ
ਪਰ ਮੈਨੂੰ ਗਲਤ ਨਾ ਸਮਝ ਯਾਰ। ਨਵੀਂ ਆਬਾਦੀ ਮੂਸਾਪੁਰ ਰੋਡ ਆ। ਕਮੈਂਟ ਵੀ ਥੋੜੇ ਹੀ ਆਏ ਆ ਕਿ ਇੱਥੇ ਘੱਟ ਸ਼ੋਅ ਕਰਦੇ ਆ? ਥੋੜੇ ਆਏ ਆ। ਪਿਛਲੀ ਵੀਡੀਓ ਤੇ ਬੜੇ ਕਮੈਂਟ ਆ ਜੀ। ITI ਜ਼ਰੂਰ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਉਸ ਮਸਲੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਰਾਜਾ ਸਾਹਿਬ ਜੀ ਦੇ ਉੱਤੇ ਜਿਹੜਾ ਗੀਤ ਕੱਲ ਅਸੀਂ ਰਿਲੀਜ਼ ਕੀਤਾ, ਤੁਸੀਂ ਹੰਗਾਰਾ ਉਹਨੂੰ ਭਰਮਾ ਦੇ ਰਹੇ ਹੋ ਤੇ ਬਹੁਤ ਸਾਰੇ ਕਮੈਂਟਸ, ਸ਼ੇਅਰਿੰਗ ਬਹੁਤ ਸਾਰੀ ਹੋ ਗਈ ਹੈ। ਇਹਨੂੰ ਜ਼ਰੂਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੀ ਸਾਡੇ ਰਾਜਾ ਸਾਹਿਬ ਜੀ ਪ੍ਰਤੀ ਸਾਡੀ ਭਾਵਨਾ ਆ ਉਹ ਘਰ ਘਰ ਤੱਕ ਪਹੁੰਚੇ। ਕਰੀਏ ਜੀ ਵੀਡੀਓ ਰੈਪ ਅਪ।
ਜੀ ਸੂਰੀ ਸਾਹਿਬ।
ਠੀਕ ਹੈ ਸਾਥੀਓ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਪਰ ਜਿਵੇਂ ਮੈਨੂੰ ਅੱਜ ਪ੍ਰਭ ਨੇ ਦੱਸਿਆ, ਕਹਿੰਦੇ ਚਰਚਾਵਾਂ ਬਹੁਤ ਨੇ। ਮੈਨੂੰ ਇੱਕ ਦਿਨ ਔੜ ਤੋਂ ਵੀ ਸਾਡੇ ਜੀਜਾ ਜੀ ਨੇ, ਸਨੀ ਜੀ, ਉਹਨੇ ਵੀ ਦੱਸਿਆ ਚਰਚਾਵਾਂ ਬਹੁਤ ਨੇ। ਸਾਨੂੰ ਹੋਰ ਵੀ ਕਈ ਥਾਵਾਂ ਤੋਂ ਪਤਾ ਲੱਗਦਾ ਕਿ ਚਰਚਾਵਾਂ ਬਹੁਤ ਨੇ।
ਹੈਲੋ
ਹਾਲੇ ਮੌਕਾ ਦੇਖ ਰਹੇ ਆ,
ਵੀਰੇ, ਆਉਣ ਲੱਗੀ ਬਸ। ਮੈਂ ਤੁਰ ਪਏ ਵੀਰੇ।
ਪਰ ਜੇ ਕਿਤੇ ਆਏ ਇੰਟਰਵਿਊਆਂ ਕੀਤੀਆਂ ਤਾਂ ਬੱਖੀ ਪਾੜ ਹੋਊ। ਹਾਲੇ ਤਾਂ ਕੂਹਣੀ ਮੋੜਾਂ ਤੋਂ ਬਚਦੇ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ ਜਿਵੇਂ ਸਕ੍ਰਿਪਟਸ ਲਿਖੀਆਂ ਪਈਆਂ, ਗਾਣੇ ਲਿਖੇ ਪਏ ਆ, ਉਹਨਾਂ ਤੇ ਵਰਕ ਕਰੀਏ, ਹੱਕ ਸੱਚ ਦਾ ਕਮਾਈਏ ਤੇ ਦਸਾਂ ਨੋਹਾਂ ਦੀ ਕਿਰਤ ਕਰੀਏ ਤੇ ਜੋ ਬਣਦਾ ਸਹਿਯੋਗ ਸਮਾਜ ਦਾ ਕਰੀਏ ਚੁੱਪ ਚਪੀਤੇ ਹੀ। ਪਰ ਜੇ ਕਿਤੇ ਲੋੜ ਪੈ ਗਈ ਹੈਂ?
ਜੀ।
ਤਾਂ ਪੰਜਾਬ ਦੇ ਜਾਏ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਤੇ ਘਬਰਾਉਣਾ ਵੀ ਨਹੀਂ ਸਿੱਖਿਆ। ਹੈਂ?
ਠੀਕ, ਸਹੀ ਗੱਲ।
ਪੰਜਾਬੀ ਤਾਂ ਉਹ ਆ ਜਿਹੜਾ ਅੱਧਾ ਵੱਢ ਹੋਇਆ ਤਾਂ ਵੀ ਉੱਠ ਕੇ ਖੜ ਜਾਂਦਾ ਕਿ ਮੈਂ ਖੜਾ ਆ।
ਬਿਲਕੁਲ।
ਪੰਜਾਬੀਆਂ ਕੋਲ ਉਹ ਵੀ ਗੱਲ ਹੈ ਕਿ ਖੜ ਤੇਰੀ।
ਹੂੰ।
ਹੈਂ?
ਸਹੀ ਹੈ।
ਪੰਜਾਬੀ ਅਸਲੀ ਪੰਜਾਬੀਆਂ ਨਾਲੇ।
ਹੂੰ।
ਪਹਿਲਾਂ ਪਾਕਿਸਤਾਨ 'ਚ ਪਿੰਡ ਸੀ ਜਲਾਲਪੁਰ ਜੱਟਾਂ,
ਜੀ।
ਪਤਾ ਕਰ ਲੈਂਦੇ ਹੁੰਦੇ ਨਾ ਵੀ ਕਿੱਥੋਂ ਆਇਆ ਕੀ ਆ, ਮੈਂ ਆਪ ਹੀ ਦੱਸ ਦਿੰਦਾ। ਪਹਿਲਾਂ ਪੰਜਾਬ 'ਚ ਪਿੰਡ ਸੀ ਜਲਾਲਪੁਰ ਜੱਟਾਂ, ਹੁਣ ਮਹਿਰਮਪੁਰ। ਤੇ ਪੱਕੇ ਪੰਜਾਬੀਆਂ 'ਚੋਂ ਪੱਕੇ। ਕੋਈ ਸ਼ੌਂਕ ਨਹੀਂ ਸੀ ਬਾਹਰ ਜਾਣ ਦਾ, ਰੋਕੀ ਕਾਕਾ ਇੱਥੇ। ਕੋਈ ਸ਼ੌਂਕ ਨਹੀਂ ਸੀ, ਮਾੜੇ ਆਈ ਟਾਈਮਰ ਤੇ ਕੋਈ ਸ਼ੌਂਕ ਨਹੀਂ ਸੀ ਬਾਹਰ ਜਾਣ ਦਾ, ਨਹੀਂ ਤਾਂ ਇੰਨੀ ਸਮਰੱਥਾ ਸੀ ਕਿ ਪੱਕੇ ਅਮਰੀਕਾ ਵਾਲੇ ਜਾਂ ਪੱਕੇ ਕੈਨੇਡਾ ਵਾਲੇ, ਪੱਕੇ ਯੂਕੇ ਵਾਲੇ ਬਣ ਜਾਂਦੇ। ਪਰ ਕੋਈ ਸ਼ੌਂਕ ਨਹੀਂ, ਇੱਥੇ ਰਹਿਣ ਦਾ ਸ਼ੌਂਕ ਆ। ਜਾਂ ਮਾਲਕ ਨੇ ਜਨਮ ਇਸ ਧਰਤੀ ਤੇ ਦੇ ਦਿੱਤਾ, ਕੱਲ੍ਹ ਛੱਡ ਕੇ ਜਾਈਏ? ਮਿਲ ਜੂਗੇ ਸਭ ਯਾਰ ਕਿ ਸਾਨੂੰ ਉੱਥੇ? ਨਹੀਂ, ਉਦੋਂ ਤਾਂ ਮਿਲ ਜੂਗੇ। ਨਹੀਂ, ਕਿਉਂ ਜਾਈਏ ਯਾਰ? ਜ਼ਿੰਦਗੀ ਅੱਧੀ ਇੱਥੇ ਕੱਢ ਦਿੱਤੀ ਯਾਰ। ਸਾਬੀ ਪਤਾ ਕੀ ਆ, ਮੈਂ 10 ਦਿਨ ਲਈ ਇੰਗਲੈਂਡ ਗਿਆ ਸੀ ਜਾਂ ਕਿਤੇ ਵੀ ਜਾਂਦਾ, ਬਹੁਤ ਮੋਹ ਆਉਂਦਾ ਯਾਰ।
ਜੀ।
ਬੰਦਾ ਫਿਰ ਉੱਥੇ ਜਾ ਕੇ ਸੋਚਦਾ ਕਿ ਯਾਰ ਮੇਰੀ ਸੋਚ ਹੈ, ਜਿਹੜੇ ਸਾਡੇ ਭੈਣ ਭਰਾ ਉੱਧਰ ਗਏ ਉਹ ਵੀ ਸੋਚਦੇ ਹੋਣੇ ਆ। ਦੇਖੋ ਕੋਈ ਐਕਸਪ੍ਰੈਸ ਕਰਦਾ, ਕੋਈ ਐਕਸਪ੍ਰੈਸ ਨਹੀਂ ਕਰਦਾ।
ਨਹੀਂ ਕਰਦਾ, ਬਿਲਕੁਲ ਜੀ।
ਉੱਥੇ ਜਦ ਮੈਂ ਗਿਆ ਨਾ, ਹੁਣ ਵੀ ਆਵਾਂਗੇ, ਮੈਨੂੰ ਫੋਨ ਆ ਰਹੇ ਸੀ ਇੰਗਲੈਂਡ ਜਲਦੀ ਆਵਾਂਗੇ, ਵੀਜ਼ਾ ਹੈਗਾ ਹਲੇ ਸਾਡੇ ਕੋਲ, ਐਕਸਪਾਇਰ ਨਹੀਂ ਹੋਇਆ, ਜਲਦੀ ਆਵਾਂਗੇ ਤੇ ਬਣਾਉਂਦੇ ਆ ਸਬਾਬੋ ਵੀ ਬਣਾਉਂਦੇ ਆ, ਕਿਉਂਕਿ ਮੈਨੂੰ ਕੱਲ ਵੀ ਫੋਨ ਆਇਆ, ਕਾਲ ਆਈ ਆ ਕਿ ਕਦੋਂ ਆਉਣਾ ਭਾਈ ਤੁਸੀਂ।
ਹੂੰ।
ਪਰਸੋਂ ਨੂੰ ਆਪਾਂ ਜਦੋਂ ਵੀਡੀਓ ਸ਼ੂਟ ਕਰ ਰਹੇ ਸੀ, ਵੀਰ ਹੁਣੇ ਵੀ ਮਿਲੇ ਆ, ਤੋਂ ਹਫਤਾ ਪਹਿਲਾਂ ਵੀ ਇੱਕ ਵੀਰ ਤੇ ਉਹਨਾਂ ਦੇ ਮਿਸਿਸ ਵੀ ਮਿਲੇ ਸੀਗੇ।
ਜੀ ਜੀ ਜੀ।
ਉਹ ਕੁਦਰਤੀ ਜਿਹੜੇ ਥੋੜੇ ਦਿਨਾਂ 'ਚ ਜ਼ਿਆਦਾ ਯੂਕੇ ਵਾਲੇ ਹੀ ਮਿਲ ਰਹੇ ਆ। ਪਰ ਜਦੋਂ ਉੱਥੇ ਜਾਂਦੇ ਨਾ, ਸਹੂਲਤਾਂ ਦੇਖਦੇ ਆ, ਡਿਸਪਲਨ ਦੇਖਦੇ ਆ, ਅਨੁਸ਼ਾਸਨ ਦੇਖਦੇ ਆ, ਮਨ ਇਹ ਕਰਦਾ ਕਿ ਯਾਰ ਸਾਡੇ ਪੰਜਾਬ 'ਚ ਕਦੇ ਇੱਦਾਂ ਦੀ ਫੈਸਿਲਿਟੀ। ਗੁਰੂਆਂ ਪੀਰਾਂ ਦੀ ਧਰਤੀ ਹੈ, ਸਭ ਤੋਂ ਸੋਹਣੀ ਧਰਤੀ ਹੈ ਪੰਜਾਬ ਦੀ। ਦੇਖੋ ਯੂਕੇ ਅੰਦਰ ਇੱਕੋ ਦਿਨ 'ਚ 4 ਮੌਸਮ ਘਟ ਜਾਂਦੇ ਆ। ਇਹ ਸਭ ਤੋਂ ਸੋਹਣੀ ਧਰਤੀ ਹੈ, 4 ਮੌਸਮ, ਉਪਜਾਊ। ਤੇ ਸਾਨੂੰ ਲਾਇਆ ਕਿਹੜੇ ਪਾਸੇ ਆ? ਝੋਨੇ ਤੋਂ ਸਾਡਾ ਪਿੱਛੇ ਨਹੀਂ ਛੁੱਟਦਾ ਪਿਆ।
ਹੂੰ।
ਅੱਛਾ, ਜੇ ਇੰਡੀਆ ਪਾਕਿਸਤਾਨ ਦੀ ਸੁਲ੍ਹਾ ਹੋ ਜਾਵੇ, ਆਓ ਯੂਰਪ ਤੱਕ ਜਾਣਾ ਟਰੱਕ, ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਮੈਂ ਯੂਰਪ ਤੱਕ ਜਾਣਾ ਏ। ਸਾਡੇ ਮੁੰਡੇ ਕਿਉਂ ਕੈਨੇਡਾ ਰੋਲਣ, ਸਾਡੇ ਮੁੰਡੇ ਕਿਉਂ ਦੁਬਈ ਚ ਰੋਲਣ?
ਬਿਲਕੁਲ ਜੀ।
ਮਤਲਬ ਮਸਲੇ ਬਹੁਤ ਨੇ। ਮਸਲਾ ਕੱਲਾ ਰੇਲਵੇ ਰੋਡ ਥੋੜੇ ਆ ਯਾਰ, ਇਹ ਤਾਂ ਐ ਆ ਜਿਹਦਾ ਅਨਮੋਲ ਗਗਨ ਮਾਨ ਜੀ ਕਹਿੰਦੇ ਸੀ ਐ ਰੀਅਲੀ ਕੱਕ ਬਾੜ ਗੱਡੀ ਇੱਧਰ ਰੇਲਵੇ ਨਹੀਂ, ਹਾਸੇ ਵਾਲੀ ਗੱਲ ਨਹੀਂ, ਮੋਹਰੇ ਬਾੜ ਲਈ, ਰਿਸਕ ਕਾਹਨੂੰ ਲੈਣਾ, ਮੋਹਰੇ ਬਾੜ।
ਸੱਚੀ।
ਰੇਲਵੇ ਰੋਡ ਜੇ ਚਾਹਣ ਸਿਆਸਤ ਛੱਡ ਕੇ, ਮੈਂ ਬੜੇ ਰਿਸਪੈਕਟਫੁਲ ਵੇ ਨਾਲ ਕਹਿ ਰਿਹਾ, ਮਤਲਬ ਕੋਈ ਬੇਇੱਜ਼ਤੀ ਨਹੀਂ ਅਸੀਂ ਕਿਸੇ ਦੀ ਕਰਨੀ ਚਾਹੁੰਦੇ, ਸਾਰੇ ਸਤਿਕਾਰਯੋਗ ਨੇ, ਪਰ ਹਾਂ ਅਸੀਂ ਲੋਕਾਂ ਨਾਲ, ਉਹਨਾਂ ਨਾਲ ਨਹੀਂ ਆ। ਹੈਲੋ, ਡਰ ਵੀ ਨਹੀਂ ਕੋਈ ਸਾਨੂੰ, ਠੀਕ ਨਹੀਂ? ਤਲਵੇ ਚੱਟ ਮਹਿਕਮਾ ਨਹੀਂ ਆਪਣਾ।
ਗੱਲ ਇਹ ਹੈ ਕਿ ਨਵਾਂ ਸ਼ਹਿਰ ਯਾਰ ਕਿੱਡੀ ਕੁ ਵੱਡੀ ਚੀਜ਼ ਹੈ, ਜੇ ਸੁਧਾਰਨਾ ਹੋਵੇ, ਮੁਰੰਮਤ ਕਰਨਾ ਹੋਵੇ। ਸਾਡੇ ਲਈ ਤਾਂ ਸਾਡਾ ਘਰ ਹੈ ਬਹੁਤ ਵੱਡਾ, ਮਤਲਬ ਨਵਾਂ ਸ਼ਹਿਰ 'ਚ ਮੁਸ਼ਕਲਾਂ ਕਿੰਨੀਆਂ ਕੁ ਵੱਡੀਆਂ। ਹੈਲੋ,
ਇਹ ਤਾਂ ਗੱਲ ਹੈ ਜੀ, ਜੇ ਕਰਨ ਤੇ ਆ ਜਾਣ ਤੇ ਕੀ ਕੁਝ ਨਾ ਹੋ ਸਕਦਾ।
ਤੂੰ ਦੱਸ ਯਾਰ, ਇੱਕ 11-12 ਕਰੋੜ ਕੱਲ ਇੱਥੇ ਜਵਾਕ ਵੀ ਕਹਿ ਰਹੇ ਸੀ ਇੱਕ, ਕਹਿੰਦਾ ਸਾਰਾ ਰੇਲਵੇ ਰੋਡ ਤੇ ਹੀ ਲਾਤਾ ਭਾਜੀ, ਸਾਡੇ ਲਈ ਕੀ ਹੈ? ਆ ਕੀ ਹਾਲਾਤ ਹੈ ਨੌਜਵਾਨਾਂ ਲਈ, ਕਿੱਦਾਂ ਨਸ਼ਾ ਰੋਕੂਗੇ? ਆ ਇੱਥੇ ਅਸਲੀ ਨਸ਼ੇ ਦੀ ਦਵਾਈ ਮਿਲਦੀ ਆ, ਗਰਾਊਂਡ 'ਚ ਜਦ ਆ ਜਾਣਾ, ਜਦ ਖੇਡਾਂ ਦੇ ਬੱਚਿਆਂ ਨੇ ਪ੍ਰੇਰਿਤ ਹੋਣਾ ਨਾ, ਹੈਲੋ, ਫਿਰ ਨਸ਼ੇ ਤਾਂ ਨੇੜੇ ਵੀ ਨਹੀਂ ਲੱਗਣਾ।
ਜੀ ਜੀ।
ਲੈ ਆਹ ਹਾਲਾਤ ਨੇ, ਆਹ ਹਾਲਾਤ ਹੈ ਪੁੱਤ।
ਆ ਕੱਲ੍ਹ ਹੀ ਤੁਸੀਂ ਵੀਡੀਓ ਕੀਤੀ ਆ, ਦੇਖ ਲਓ ਅੱਜ ਹਾਲਾਤ।
ਹੁਣ ਮੇਰੇ ਤੇ ਨਾ ਲਾ ਦੀ, ਮੈਨੂੰ ਲੋਕ ਪਹਿਲੇ ਹੀ ਕਹਿਣ ਲੱਗ ਪਏ ਜੋ ਕਹਿੰਦਾ ਉਹ ਹੋ ਜਾਂਦਾ ਆ। ਮੇਰੇ 33 ਦੰਦ ਸੀ ਪਹਿਲਾਂ, ਇੱਕ ਟੁੱਟ ਕੇ 32 ਹੋ ਗਿਆ, ਗੱਡੀ ਨਾ ਫਸਾ ਲਈ ਮਾਮਾ।
ਨਹੀਂ ਮੈਂ
ਆਹ ਹਾਲਾਤ ਨੇ। ਔਰ ਲੈ ਦੇ ਕੇ ਸਾਡੇ ਜ਼ਿਲ੍ਹੇ ਕੋ ਆਈ ਇੱਕ ਵਧੀਆ ਗਰਾਊਂਡ ਆ, ਜ਼ਿਲ੍ਹੇ ਦੀ ਗੱਲ ਕਰ ਰਹੇ ਆ, ਤੇ ਜ਼ਿਲ੍ਹੇ ਦਾ ਨਾਂ ਕੀ ਹੈ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ। ਆਹ ਹਾਲਾਤ ਨੇ। ਤੇ ਕੀ ਇੱਥੇ ਸਿੰਥੈਟਿਕ ਟਰੈਕ ਨਹੀਂ ਬਣ ਸਕਦਾ? ਨਿਕਾਸੀ ਨਹੀਂ ਹੋ ਸਕਦੀ? ਜਿਹੜੇ ਲੋਕ ਬਹੁਤ ਦਮਗੱਜੇ ਮਾਰਦੇ, ਮੈਂ ਆਹ ਕਰਤਾ, ਮੈਂ ਉਹ ਕਰਤਾ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਆਹ ਕਿਹਨੇ ਕਰਨਾ ਸੀ ਬਈ? ਹੈਲੋ
ਇਹ ਹੁਣ ਸੂਰੀ ਸਾਹਿਬ, ਜੇ ਮੰਨ ਲਓ ਅੱਜ ਦਾ ਦਿਨ ਮੀਂਹ ਪਿਆ, ਇਹ ਕਿੰਨੇ ਦਿਨ ਫਿਰ ਹੁਣ ਗਰਾਊਂਡ 'ਚ ਪਾਣੀ ਨਹੀਂ ਖੜਾ ਰਹਿਣਾ?
ਯਾਰ, ਹੁਣ ਮੇਰੀ ਇੱਕ ਗੱਲ ਸੁਣ, ਜਿੰਨੀ ਕੁ ਮੇਰੀ ਰਿਸਰਚ ਹੈ, ਮਾੜੀ ਬੈਲਟ ਲਾ ਲਵਾਂ ਇੱਕ ਮਿੰਟ, ਢਿੱਡ ਬਹੁਤ ਬੜਾ।
ਜੀ
ਮੇਰੀ ਗੱਲ ਸੁਣ, ਇੱਕ ਨੌਜਵਾਨ ਇੱਕ ਸਾਲ ਦੀ ਪ੍ਰੈਕਟਿਸ ਕਰੇ, ਠੀਕ ਹੈ, ਰੱਬ ਨਾ ਕਰੇ ਉਹਦੇ ਕੋਈ ਇੰਜਰੀ ਆਵੇ, ਆ 3 ਦਿਨ ਪ੍ਰੈਕਟਿਸ ਛੁੱਟ ਗਈ, ਬੰਦਾ ਪਿੱਛੇ ਚਲੇ ਜਾਂਦਾ।
ਜੀ, ਬਿਲਕੁਲ ਸਹੀ ਗੱਲ ਆ,
ਫਿਰ ਅਨੁਸ਼ਾਸਨ ਬਣਾਉਣ ਨੂੰ ਤੀਜੇ ਦਿਨ ਮਨ ਹੀ ਨਹੀਂ ਮੰਨਦਾ, ਕਹਾਂ ਛੱਡ ਯਾਰ, 3 ਛੁੱਟੀਆਂ ਕਰ ਲਈਆਂ, ਮਨ ਕਿੱਥੋਂ ਮੰਨਦਾ? ਮਨ ਜਿੰਨਾ ਕੁੱਤਾ ਕੌਣ ਆ ਯਾਰ, ਮਨ ਹੀ ਆ। ਮੇਰੀ ਗੱਲ ਸੁਣ, ਮੈਂ ਇੱਕ ਸਵਾਲ ਪੁੱਛਦਾ ਤੈਨੂੰ, ਮਨ ਵਾਲੀ ਗੱਲ ਤੇ ਆ ਗਿਆ। ਦੁਨੀਆ ਦੀ ਅਜਿਹੀ ਥਾਂ, ਮੈਂ ਤਾਂ ਗੱਲ ਦੱਸ ਦਿੱਤੀ ਮੈਂ, ਦੁਨੀਆ ਦੀ ਅਜਿਹੀ ਥਾਂ ਜਿੱਥੇ ਰੱਬ ਨਹੀਂ ਆ, ਪੂਰੇ ਯੂਨੀਵਰਸ 'ਚ ਅਜਿਹੀ ਥਾਂ ਜਿੱਥੇ ਰੱਬ ਨਹੀਂ ਆ, ਦੱਸ।
ਰੱਬ ਤਾਂ ਹਰ ਇੱਕ ਜਗ੍ਹਾ ਹੈਗਾ ਹੀ ਆ ਭਾਜੀ।
ਇੱਕ ਜਗ੍ਹਾ ਹੈਗੀ ਜਿੱਥੇ ਰੱਬ ਨਹੀਂ ਆ, ਦੱਸ ਕਿੱਥੇ?
ਕਿਹੜੀ ਜਗ੍ਹਾ?
ਜਿੱਥੇ ਤੇਰੀ ਸੋਚ 'ਚ ਹੰਕਾਰ ਆ ਜਾਂਦਾ, ਤੇਰੀ ਨਹੀਂ ਬੰਦੇ ਦੀ, ਜਿੱਥੇ ਸੋਚ 'ਚ ਹੰਕਾਰ ਆਇਆ ਉੱਥੇ ਰੱਬ ਨਹੀਂ ਆ, ਬਾਕੀ ਹਰ ਜਗ੍ਹਾ ਉਹ ਹੈ।
ਸਹੀ ਗੱਲ। ਹਾਂਜੀ। ਹਾਂਜੀ।
ਔਰ ਆਹ ਹੰਕਾਰ ਹੀ ਬੋਲਦਾ, ਇਹਨੂੰ ਮੇਲੇ ਵਾਲੀ ਜਗ੍ਹਾ ਬਣਾ ਕੇ ਰੱਖਦਾ, ਸਿਰਫ ਮੇਲੇ ਲੱਗਦੇ ਇੱਥੇ, ਐਦਾਂ ਨਹੀਂ ਹੈ ਯਾਰ। ਆਹ ਹੁਣ 15 ਅਗਸਤ ਦੇ ਕਹਿੰਦੇ ਟਰੈਕਟਰ ਟਰਾਲੀਆਂ ਨਿਕਲ ਕੇ ਗਈ, ਚੰਗੀਆਂ ਗਈਆਂ, ਇਹਨੂੰ ਰਿਪੇਅਰ ਕਰ ਦੋ ਨਾ ਉਸੇ ਵੇਲੇ।
ਕੋਈ ਪਰਵਾਹ ਨਹੀਂ।
ਨਹੀਂ ਠੀਕ ਆ, ਤੁਸੀਂ ਯੂਜ਼ ਕਰੋ, ਵਰਤੋ, ਪਰ ਰਿਪੇਅਰ ਵੀ ਕਰਾਓ ਨਾ। ਚਲੋ ਕਰ ਦੋ ਰੈਪ ਅਪ। ਬਹੁਤ ਸ਼ੁਕਰੀਆ, ਮਿਹਰਬਾਨੀ।